ਖਬਰ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੱਦਲ ਫਟਣ ਕਾਰਨ ਕਾਫੀ ਨੁਕਸਾਨ ਹੋਇਆ ਹੈ। ਮੰਡੀ ਜ਼ਿਲ੍ਹੇ ਵਿੱਚ ਬੱਦਲ ਫਟਿਆ, ਇਸ ਤੋਂ ਇਲਾਵਾ ਚੰਬਾ ਜ਼ਿਲ੍ਹੇ ਵਿੱਚ ਬੱਦਲ ਫਟਿਆ, ਜਿਸ ਕਾਰਨ ਕਾਫੀ ਨੁਕਸਾਨ ਪੁਲਾਂ ਦਾ ਹੋਇਆ ਹੈ। ਕੁੱਲ ਮਿਲਾ ਕੇ ਅੱਜ ਸੂਬੇ ਦੇ ਪੰਜ ਪੁਲ ਢਹਿ ਚੁੱਕੇ ਨੇ ਤੇ ਇਹ ਗਨੀਮਤ ਹੈ ਕਿ ਜਾਨੀ ਨੁਕਸਾਨ ਨਹੀਂ ਹੋਇਆ। ਕੁੱਲ ਮਿਲਾ ਕੇ ਹੁਣ ਤੱਕ ਸੱਤਰ ਤੋਂ ਵੱਧ ਜਾਨਾਂ ਜਾ ਚੁੱਕੀਆਂ ਨੇ, ਸੱਤਰ ਤੋਂ ਵੱਧ ਜਾਨਾਂ ਜਾ ਚੁੱਕੀਆਂ ਨੇ। ਇਸ ਤੋਂ ਇਲਾਵਾ ਸੜਕਾਂ ਦਾ ਕਾਫੀ ਨੁਕਸਾਨ ਹੋਇਆ ਹੈ, ਲੱਖਾਂ ਦੀ ਕੀਮਤ ਦਾ ਨੁਕਸਾਨ ਸਰਕਾਰ ਨੂੰ ਝੱਲਣਾ ਪਿਆ। ਉੱਥੇ ਹੀ ਨਿੱਜੀ ਨੁਕਸਾਨ ਵੀ ਕਾਫੀ ਵੱਡੇ ਪੱਧਰ ਤੇ ਹੋਇਆ ਹੈ, ਪਸ਼ੂ ਵੀ ਰੁੜ ਚੁੱਕੇ ਨੇ ਤੇ ਉੱਥੇ ਹੀ ਲੋਕਾਂ ਦਾ ਕਹਿਣਾ ਹੈ ਕਿ ਜਲਦ ਰਿਆਇਤ ਮੁਹੱਈਆ ਕਰਵਾਈ ਜਾਵੇ। ਇੱਕ ਤਸਵੀਰ ਵੀ ਸਾਹਮਣੇ ਆਈ ਸੀ ਮੰਡੀ ਤੋਂ, ਜਿੱਥੇ ਇੱਕ ਛੋਟਾ ਬੱਚਾ ਜੋ ਆਪਣੇ ਮਾਪਿਆਂ ਨੂੰ ਗੁਆ ਚੁੱਕਾ ਹੈ, ਉਹ ਐਸਡੀਐਮ ਦੇ ਨਾਲ ਖੇਡਦਾ ਹੋਇਆ ਨਜ਼ਰ ਆਇਆ, ਕਿਉਂਕਿ ਉਹ ਅਣਜਾਣ ਸੀ ਜੋ ਉਸਨੇ ਖੋ ਚੁੱਕਿਆ ਹੈ। ਇਸ ਤਰੀਕੇ ਕੁਝ ਨੇ ਆਪਣੇ ਮਾਪੇ ਖੋ ਦਿੱਤੇ, ਆਪਣੇ ਕਰੀਬੀ ਖੋ ਦਿੱਤੇ, ਕੁਝ ਨੇ ਆਪਣੇ ਘਰ ਖੋ ਦਿੱਤੇ ਤੇ ਉੱਥੇ ਹੀ ਗੱਡੀਆਂ ਵੀ ਰੁੜਦੀਆਂ ਹੋਈਆਂ ਇਸ ਵਹਾਅ ਵਿੱਚ ਨਜ਼ਰ ਆਈਆਂ। ਪਾਣੀ ਦਾ ਪੱਧਰ ਲਗਾਤਾਰ ਹਿਮਾਚਲ ਪ੍ਰਦੇਸ਼ ਵਿੱਚ ਵਧ ਰਿਹਾ ਹੈ, ਬਿਆਸ ਨਦੀ ਦਾ ਪੱਧਰ ਵਧਿਆ ਹੈ, ਜਿਸ ਕਾਰਨ ਇਹ ਕਾਫੀ ਨੁਕਸਾਨ ਹੋਇਆ। ਜ਼ਿਲ੍ਹਾ ਮੰਡੀ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਚੌਦਾਂ ਲੋਕਾਂ ਦੀ ਮੌਤ ਕੱਲੇ ਮੰਡੀ ਵਿੱਚ ਹੋਈ ਹੈ। ਇਸ ਤੋਂ ਇਲਾਵਾ ਰੈੱਡ ਅਲਰਟ ਵੀ ਤਿੰਨ ਜ਼ਿਲ੍ਹਿਆਂ ਵਿੱਚ ਜਾਰੀ ਕੀਤਾ ਗਿਆ ਹੈ। ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਮੰਡੀ ਵਿੱਚ ਅਲਰਟ ਜਾਰੀ ਕੀਤਾ ਗਿਆ, ਇਸ ਤੋਂ ਇਲਾਵਾ ਸਿਰਮੌਰ ਵਿੱਚ ਅਲਰਟ ਜਾਰੀ ਕੀਤਾ ਗਿਆ, ਉੱਥੇ ਕਾਂਗੜਾ ਵਿੱਚ ਵੀ ਅਲਰਟ ਜਾਰੀ ਕੀਤਾ ਗਿਆ। ਆਉਣ ਵਾਲੇ ਜਿਹੜੇ ਦੋ ਤਿੰਨ ਦਿਨ ਹੈ ਉਹ ਵੀ ਬਹੁਤ ਖਤਰੇ ਵਾਲੇ ਰਹਿ ਸਕਦੇ ਨੇ, ਖਾਸ ਤੌਰ ਤੇ ਇਹਨਾਂ ਤਿੰਨ ਜ਼ਿਲ੍ਹਿਆਂ ਦੇ ਵਿੱਚ। ਇਸ ਤੋਂ ਇਲਾਵਾ ਪੂਰੇ ਬਾਰਾਂ ਦੇ ਬਾਰਾਂ ਜ਼ਿਲ੍ਹੇ ਇਸ ਵਕਤ ਅਲਰਟ ਤੇ ਨੇ, ਕੁਝ ਜ਼ਿਲ੍ਹੇ ਯੈਲੋ ਅਲਰਟ ਤੇ ਨੇ, ਕੁਝ ਜ਼ਿਲ੍ਹੇ ਔਰੇਂਜ ਅਲਰਟ ਤੇ ਨੇ ਤੇ ਤਿੰਨ ਜ਼ਿਲ੍ਹੇ ਰੈੱਡ ਅਲਰਟ ਤੇ ਨੇ। ਹਿਮਾਚਲ ਪ੍ਰਦੇਸ਼ ਵਿੱਚ ਇਸ ਸਮੇਂ ਕਾਫੀ ਤਬਾਹੀ ਹੈ, ਤਾਂ ਤਬਾਹੀ ਦਾ ਮੰਜ਼ਰ ਤੁਸੀਂ ਵੇਖ ਸਕਦੇ ਹੋ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਵਿਖਾ ਰਹੇ ਹਾਂ, ਜਿੱਥੇ ਪੁਲ ਢਹਿ ਗਏ ਤੇ ਲਗਾਤਾਰ ਪਾਣੀ ਦਾ ਪੱਧਰ ਜੋ ਵਧਿਆ ਉਸ ਕਾਰਨ ਕਾਫੀ ਨੁਕਸਾਨ ਦਾ ਸਾਹਮਣਾ ਲੋਕਾਂ ਨੂੰ ਕਰਨਾ ਪਿਆ। ਕਈ ਹਿੱਸਿਆਂ ਵਿੱਚ ਬੀਤੀ ਰਾਤ ਤੋਂ ਲੈ ਕੇ ਹੁਣ ਤੱਕ ਮੀਂਹ ਪੈ ਰਿਹਾ ਹੈ, ਜੋ ਆਪਣੇ ਆਪ ਵਿੱਚ ਖਤਰਾ ਪੈਦਾ ਕਰ ਰਿਹਾ ਹੈ ਲੋਕਾਂ ਦੇ ਲਈ, ਕਿਉਂਕਿ ਹੁਣ ਮੌਨਸੂਨ ਦੀ ਫਿਲਹਾਲ ਸ਼ੁਰੂਆਤ ਹੈ। ਜੂਨ ਦੇ ਆਖਰ ਵਿੱਚ ਮੌਨਸੂਨ ਨੇ ਐਂਟਰੀ ਮਾਰੀ ਹੈ ਹਿਮਾਚਲ ਪ੍ਰਦੇਸ਼ ਵਿੱਚ, ਪਰ ਚਾਰ ਜੁਲਾਈ ਤੱਕ ਜੋ ਨੁਕਸਾਨ ਹਿਮਾਚਲ ਪ੍ਰਦੇਸ਼ ਵਿੱਚ ਹੋਇਆ, ਪੂਰੇ ਦੇਸ਼ ਵਿੱਚ ਕਿਸੇ ਵੀ ਸੂਬੇ ਵਿੱਚ ਓਨਾ ਨੁਕਸਾਨ ਨਹੀਂ ਹੋਇਆ। ਤੇ ਇਹ ਯਾਦ ਦਿਵਾ ਰਿਹਾ, ਪਿਛਲੇ ਕੁਝ ਸਾਲ ਪਹਿਲਾਂ ਵੀ ਅਜਿਹਾ ਹੋਇਆ ਸੀ, ਦੋ ਵਾਰ ਅਜਿਹਾ ਹੋ ਚੁੱਕਿਆ ਹੈ ਹਿਮਾਚਲ ਪ੍ਰਦੇਸ਼ ਵਿੱਚ, ਜਦੋਂ ਇਸ ਤਰੀਕੇ ਹੜ੍ਹ ਵਰਗੇ ਹਾਲਾਤ ਬਣ ਗਏ, ਲੋਕਾਂ ਦਾ ਕਾਫੀ ਨੁਕਸਾਨ ਹੋਇਆ, ਅਲਰਟ ਜਾਰੀ ਕੀਤਾ ਗਿਆ ਤੇ ਸੂਬੇ ਦੇ ਸੱਤ ਜ਼ਿਲ੍ਹੇ ਊਨਾ, ਹਮੀਰਪੁਰ, ਬਿਲਾਸਪੁਰ, ਚੰਬਾ, ਸ਼ਿਮਲਾ, ਸੋਲਨ ਤੇ ਕੁੱਲੂ ਵਿੱਚ ਔਰੇਂਜ ਅਲਰਟ ਜਾਰੀ ਕੀਤਾ ਗਿਆ ਹੈ ਤੇ ਉੱਥੇ ਹੀ ਲਾਹੌਲ ਸਪੀਤੀ ਤੇ ਕਿੰਨੌਰ ਨੂੰ ਛੱਡ ਕੇ ਬਾਕੀ ਸਾਰੇ ਦਸ ਜ਼ਿਲ੍ਹਿਆਂ ਵਿੱਚ ਲੋਕਾਂ ਨੂੰ ਸਾਵਧਾਨ ਰਹਿਣ ਦੀ ਅਪੀਲ ਕੀਤੀ ਗਈ ਹੈ। ਭਾਰੀ ਮੀਂਹ ਤੋਂ ਬਾਅਦ ਪਾਣੀ ਭਰਨ, ਜ਼ਮੀਨ ਖਿਸਕਣ, ਹੜ੍ਹ ਆਉਣ ਦੇ ਹਾਲਾਤ ਬਣ ਰਹੇ ਨੇ, ਦਰਖਤ ਡਿੱਗ ਰਹੇ ਨੇ, ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਜੋ ਬਿਲਕੁਲ ਲੋਕ ਅਣਜਾਣ ਹੁੰਦੇ ਨੇ। ਖਾਸ ਤੌਰ ਤੇ ਇਹ ਜਦੋਂ ਵੀਕਐਂਡ ਚੱਲ ਰਿਹਾ ਹੁੰਦਾ ਹੈ, ਸੈਲਾਨੀ ਰੁਖ ਕਰਦੇ ਨੇ ਹਿਮਾਚਲ ਪ੍ਰਦੇਸ਼ ਦਾ। ਪੰਜਾਬ ਤੋਂ ਬਹੁਤ ਵੱਡੀ ਗਿਣਤੀ ਵਿੱਚ ਹਿਮਾਚਲ ਪ੍ਰਦੇਸ਼ ਵਿੱਚ ਗਰਮੀ ਤੋਂ ਰਾਹਤ ਪਾਉਣ ਲਈ ਲੋਕ ਜਾਂਦੇ ਨੇ, ਪਰ ਇਹ ਸਮਾਂ ਬਿਲਕੁਲ ਸਹੀ ਨਹੀਂ ਹੈ ਹਿਮਾਚਲ ਪ੍ਰਦੇਸ਼ ਜਾਂ ਫਿਰ ਉੱਤਰਾਖੰਡ ਵਿੱਚ ਜਾਣ ਦਾ, ਕਿਉਂਕਿ ਲਗਾਤਾਰ ਜ਼ਮੀਨ ਖਿਸਕਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਪਾਣੀ ਜੋ ਪੱਧਰ ਵੱਧ ਰਿਹਾ ਹੈ, ਨਦੀਆਂ ਉਫਾਨ ਤੇ ਇਸ ਸਮੇਂ ਪੂਰੇ ਉੱਤਰ ਭਾਰਤ ਦੀਆਂ ਨੇ, ਉਹ ਆਪਣੇ ਆਪ ਵਿੱਚ ਖਤਰੇ ਦੀ ਘੰਟੀ ਹੈ ਇਸ ਸਮੇਂ ਤੇ। ਤੇ ਉਥੇ ਕਿਹੜੇ ਜ਼ਿਲ੍ਹੇ ਵਿੱਚ ਹੁਣ ਤੱਕ ਕਿੰਨਾ ਨੁਕਸਾਨ ਹੋਇਆ ਹਿਮਾਚਲ ਪ੍ਰਦੇਸ਼ ਦਾ, ਉਹ ਤੁਹਾਨੂੰ ਅੰਕੜੇ ਦਿਖਾਵਾਂਗੇ। ਹੁਣ ਮੰਡੀ ਵਿੱਚ ਚੌਦਾਂ ਮੌਤਾਂ ਹੋਈਆਂ ਨੇ, ਬੱਤੀ ਲੋਕ ਲਾਪਤਾ ਨੇ ਤੇ ਇੱਕ ਸੌ ਅਠਾਹਠ ਘਰਾਂ ਦਾ ਨੁਕਸਾਨ ਹੋਇਆ। ਇਕੱਲੇ ਮੰਡੀ ਜ਼ਿਲ੍ਹੇ ਵਿੱਚ ਚੌਦਾਂ ਮੌਤਾਂ ਹੋਈਆਂ ਨੇ। ਇਸ ਤੋਂ ਇਲਾਵਾ ਕਾਂਗੜਾ ਵਿੱਚ ਸੱਤ ਮਜ਼ਦੂਰਾਂ ਦੀਆਂ ਮੌਤਾਂ ਹੋਈਆਂ, ਦੋ ਲੋਕ ਲਾਪਤਾ ਦੱਸੇ ਜਾ ਰਹੇ ਨੇ। ਉਥੇ ਹੀ ਕੁੱਲੂ ਵਿੱਚ ਇੱਕ ਮੌਤ ਹੋਈ, ਦੋ ਲੋਕ ਲਾਪਤਾ ਦੱਸੇ ਜਾ ਰਹੇ ਨੇ, ਚਾਰ ਦੁਕਾਨਾਂ ਦਾ ਨੁਕਸਾਨ ਇੱਥੇ ਹੋਇਆ ਹੈ ਤੇ ਸਰਕਾਰੀ ਅਤੇ ਨਿੱਜੀ ਸੰਪਤੀ ਦਾ ਵੀ ਨੁਕਸਾਨ ਹੋਇਆ ਹੈ। ਪੰਜ ਸੌ ਛਿਆਹਠ ਕਰੋੜ ਰੁਪਏ ਦੀ ਸੰਪਤੀ ਦਾ ਨੁਕਸਾਨ ਹੋਇਆ। ਉਥੇ ਹੀ ਦੋ ਸੌ ਉਨਤਾਲੀ ਸੜਕਾਂ ਬੰਦ ਨੇ, ਦੋ ਸੌ ਅਠਵੰਜਾ ਬਿਜਲੀ ਟਰਾਂਸਫਾਰਮਰ ਬੰਦ ਨੇ, ਦੋ ਸੌ ਉਨਾਨਵੇਂ ਜਲ ਯੋਜਨਾਵਾਂ, ਜੋ ਸਾਫ਼ ਪਾਣੀ ਹੁੰਦਾ ਹੈ ਉਸ ਦੀਆਂ ਯੋਜਨਾਵਾਂ ਹੁੰਦੀਆਂ ਨੇ, ਉਹ ਬੰਦ ਕਰ ਦਿੱਤੀਆਂ ਗਈਆਂ ਨੇ, ਜੋ ਇਸ ਸਮੇਂ ਹਾਲਾਤ ਚੱਲ ਰਹੇ ਨੇ। ਤੇ ਚੁਹੱਤਰ ਲੋਕਾਂ ਦੀ ਮੌਤ ਹੋ ਚੁੱਕੀ ਹੈ, ਜੋ ਹੁਣ ਤੱਕ ਦਾ ਅੰਕੜਾ ਸਾਹਮਣੇ ਆ ਰਿਹਾ। ਇੱਕ ਦੀ ਮੌਤ ਜ਼ਮੀਨ ਖਿਸਕਣ ਨਾਲ ਹੋਈ, ਅੱਠ ਅਚਾਨਕ ਹੜ੍ਹਾਂ ਨਾਲ ਮੌਤ ਦਾ ਸ਼ਿਕਾਰ ਹੋ ਗਏ, ਚੌਦਾਂ ਲੋਕਾਂ ਦੀ ਮੌਤ ਬੱਦਲ ਫਟਣ ਕਾਰਨ ਹੋਈ ਹੈ, ਅੱਠ ਲੋਕਾਂ ਦੀ ਮੌਤ ਡੁੱਬਣ ਕਾਰਨ ਹੋਈ ਹੈ, ਇੱਕ ਸ਼ਖਸ ਦੀ ਮੌਤ ਹੋਈ ਹੈ ਅੱਗ ਲੱਗਣ ਨਾਲ, ਕਿਉਂਕਿ ਸ਼ਾਰਟ ਸਰਕਟ ਵੀ ਇਸ ਦੌਰਾਨ ਹੋ ਜਾਂਦੇ ਨੇ, ਤੇ ਦੋ ਲੋਕਾਂ ਦੀ ਮੌਤ ਸੱਪ ਦੇ ਡੰਗਣ ਨਾਲ ਹੋਈ ਹੈ, ਚਾਰ ਲੋਕਾਂ ਦੀ ਮੌਤ ਬਿਜਲੀ ਦੇ ਝਟਕੇ ਨਾਲ ਹੋਈ ਹੈ, ਛੇ ਲੋਕਾਂ ਦੀ ਮੌਤ ਉਚਾਈ ਤੋਂ ਡਿੱਗਣ ਕਾਰਨ ਹੋਈ ਹੈ ਤੇ ਤਿੰਨ ਲੋਕਾਂ ਦੀ ਜੋ ਮੌਤ ਹੋਈ ਹੈ ਹੋਰ ਕਾਰਨਾਂ ਕਰਕੇ ਹੋਈ ਹੈ, ਕਿਉਂਕਿ ਜਦੋਂ ਹੜ੍ਹ ਵਰਗੇ ਹਾਲਾਤ ਬਣਦੇ ਨੇ, ਲੈਂਡਸਲਾਈਡ ਹੁੰਦੇ ਨੇ, ਕਈ ਹੋਰ ਕਾਰਨ ਵੀ ਇਸ ਦੇ ਨਾਲ ਹੀ ਬਣ ਜਾਂਦੇ ਨੇ, ਮਲਬੇ ਹੇਠਾਂ ਲੋਕ ਦਬ ਜਾਂਦੇ ਨੇ। ਤੇ ਉੱਥੇ ਸੜਕ ਹਾਦਸੇ ਇਸ ਦੌਰਾਨ ਕਈ ਹੁੰਦੇ ਨੇ। ਸੜਕ ਹਾਦਸਿਆਂ ਦੌਰਾਨ ਸਤਾਈ ਲੋਕਾਂ ਦੀ ਜਾਨ ਗਈ ਹੈ ਤੇ ਸੂਬੇ ਵਿੱਚ ਸੈਂਤੀ ਲੋਕ ਹਲੇ ਵੀ ਲਾਪਤਾ ਦੱਸੇ ਜਾ ਰਹੇ ਨੇ। ਸਭ ਤੋਂ ਵੱਡੀ ਤਬਾਹੀ ਮੰਡੀ ਜ਼ਿਲ੍ਹੇ ਵਿੱਚ ਦੇਖਣ ਨੂੰ ਮਿਲੀ। ਮੰਡੀ ਦੇ ਸਿਰਾਜ, ਧਰਮਪੁਰ, ਕਰਸੋਗ ਵਿੱਚ ਸਭ ਤੋਂ ਜ਼ਿਆਦਾ ਤਬਾਹੀ ਹੋਈ, ਕਿਉਂਕਿ ਇੱਕ ਦਿਨ ਵਿੱਚ ਪੰਦਰਾਂ ਥਾਵਾਂ ਤੇ ਬੱਦਲ ਇੱਥੇ ਫਟਿਆ ਸੀ ਤੇ ਉਸ ਤੋਂ ਬਾਅਦ ਦਸ ਤੋਂ ਜ਼ਿਆਦਾ ਜਿਹੜੇ ਬੱਦਲ ਫਟੇ ਸੀ ਉਹ ਕੱਲੇ ਸਰਾਜ ਵਿੱਚ। ਤਾਂ ਸਰਾਜ ਵਿੱਚ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ। ਸਰਾਜ ਤੋਂ ਹੀ ਉਸ ਬੱਚੇ ਦੀ ਵੀ ਤਸਵੀਰ ਸਾਹਮਣੇ ਆਈ ਸੀ, ਜਿੱਥੇ ਐਸਡੀਐਮ ਦੇ ਗੋਦ ਵਿੱਚ ਨਜ਼ਰ ਆਉਂਦਾ ਹੈ ਬੱਚਾ ਖੇਡਦਾ ਹੋਇਆ, ਕਿਉਂਕਿ ਉਸ ਨੂੰ ਅਸਲ ਵਿੱਚ ਪਤਾ ਹੀ ਨਹੀਂ ਹੈ ਕਿ ਉਸਨੇ ਕੀ ਖੋ ਦਿੱਤਾ ਹੈ। ਉਸਦੇ ਮਾਤਾ-ਪਿਤਾ ਦੀ ਇਸ ਹੜ੍ਹ ਕਾਰਨ ਮੌਤ ਹੋ ਗਈ, ਉਸਦੀ ਦਾਦੀ ਦੀ ਮੌਤ ਹੋ ਗਈ, ਪੂਰਾ ਪਰਿਵਾਰ ਉਸ ਬੱਚੇ ਨੇ ਖੋ ਦਿੱਤਾ। ਤੇ ਸਰਾਜ ਤੇ ਵੀਹ ਹਜ਼ਾਰ ਤੋਂ ਵੱਧ ਲੋਕ ਪ੍ਰਭਾਵਿਤ ਦੱਸੇ ਜਾ ਰਹੇ ਨੇ। ਕਿਸੇ ਦਾ ਘਰ ਤਬਾਹ ਹੋ ਗਿਆ, ਕਿਸੇ ਦੇ ਪਸ਼ੂ ਹੜ੍ਹ ਵਿੱਚ ਵਹਿ ਗਏ, ਕਿਸੇ ਦੀ ਖੇਤੀਬਾੜੀ ਵਾਲੀ ਜ਼ਮੀਨ ਵਹਿ ਗਈ, ਬਹੁਤ ਸਾਰੇ ਲੋਕਾਂ ਦੇ ਸੇਬਾਂ ਦੇ ਬਾਗ ਖਤਮ ਹੋ ਗਏ। ਬਹੁਤ ਸਾਰੇ ਪਰਿਵਾਰ ਅਜਿਹੇ ਨੇ ਜਿਨ੍ਹਾਂ ਨੇ ਆਪਣੇ ਅਜ਼ੀਜ਼ ਹਮੇਸ਼ਾ ਲਈ ਖੋ ਦਿੱਤੇ। ਤੇ ਬੱਦਲ ਫਟਣ ਕਾਰਨ ਕਾਫੀ ਨੁਕਸਾਨ ਹਿਮਾਚਲ ਪ੍ਰਦੇਸ਼ ਵਿੱਚ ਹੋਇਆ ਹੈ, ਜਿਸ ਕਾਰਨ ਕਈ ਦਿੱਕਤਾਂ ਦਾ ਸਾਹਮਣਾ ਲੋਕ ਕਰ ਰਹੇ ਨੇ, ਕਿਉਂਕਿ ਕੁਦਰਤ ਦਾ ਕਹਿਰ ਹੈ। ਹੁਣ ਜਦੋਂ ਸ਼ੁਰੂਆਤ ਹੈ ਮੌਨਸੂਨ ਦੀ, ਉਸ ਸਮੇਂ ਅਜਿਹਾ ਹਾਲ ਹੈ, ਤਾਂ ਆਉਣ ਵਾਲੇ ਸਮੇਂ ਵਿੱਚ ਕੀ ਹੋਵੇਗਾ? ਦੋ ਤੇਈ, ਦੋ ਹਜ਼ਾਰ ਬਾਈ ਵਿੱਚ ਵੀ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਪੰਜਾਬ ਵਿੱਚ ਵੀ ਅਸਰ ਇਸ ਦਾ ਦੇਖਣ ਨੂੰ ਮਿਲਿਆ ਸੀ। ਪੰਜਾਬ ਵਿੱਚ ਵੀ ਤਿੰਨ ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਗਿਆ ਹੈ, ਕਿਉਂਕਿ ਜਦੋਂ ਵੀ ਹੜ੍ਹ ਵਰਗੇ ਹਾਲਾਤ ਬਣ ਜਾਂਦੇ ਨੇ ਹਿਮਾਚਲ ਪ੍ਰਦੇਸ਼ ਵਿੱਚ ਤਾਂ ਡੈਮਸ ਦੇ ਗੇਟ ਖੋਲੇ ਜਾਂਦੇ ਨੇ, ਤਾਂ ਉਹ ਪਾਣੀ ਪੰਜਾਬ ਦਾ ਵੀ ਰੁਖ ਕਰਦਾ ਹੈ ਤੇ ਜਿਹੜੇ ਇਲਾਕੇ ਡੈਮਸ ਦੇ ਨੇੜੇ ਪੈਂਦੇ ਨੇ ਉਹਨਾਂ ਇਲਾਕਿਆਂ ਨੂੰ ਖਾਲੀ ਕਰਨ ਦੇ ਲਈ ਆਖਿਆ ਜਾਂਦਾ ਹੈ ਤਾਂ ਜੋ ਲੋਕਾਂ ਦੀ ਜਾਨ ਨੂੰ ਕੋਈ ਮੁਸ਼ਕਲ ਨਾ ਆਵੇ। ਤੇ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਵੀ ਅਜਿਹਾ ਦੇਖਿਆ ਗਿਆ ਸੀ ਕਿ ਪੰਜਾਬ ਦੇ ਕਈ ਹਿੱਸਿਆਂ ਵਿੱਚ ਪਾਣੀ ਕਾਫੀ ਪੱਧਰ ਜਾਂ ਪਾਣੀ ਦਾ ਵੱਧ ਗਿਆ ਸੀ, ਜਿਸ ਕਾਰਨ ਲੋਕ ਪਰੇਸ਼ਾਨ ਹੋਏ ਸੀ। ਹਿਮਾਚਲ ਪ੍ਰਦੇਸ਼ ਵਿੱਚ ਵੀ ਅਜਿਹਾ ਹਾਲ ਸੀ ਤੇ ਇਸ ਸਮੇਂ ਪੂਰੇ ਉੱਤਰ ਭਾਰਤ ਦੀ ਅਜਿਹੀ ਤਸਵੀਰ ਸਾਹਮਣੇ ਆ ਰਹੀ ਹੈ, ਜਿੱਥੇ ਦੇਖਿਆ ਜਾ ਰਿਹਾ ਹੈ ਕਿ ਵੱਖੋ-ਵੱਖ ਥਾਵਾਂ ਤੇ ਨਦੀਆਂ ਉਫਾਨ ਤੇ ਨੇ। ਤੋ ਇਹ ਜੋ ਹੈ ਖਤਰਾ ਆਪਣੇ ਆਪ ਵਿੱਚ ਲੋਕਾਂ ਦੇ ਲਈ ਹੈ। ਨਦੀਆਂ ਨਾਲਿਆਂ ਤੋਂ ਦੂਰ ਰਹਿਣ ਦੀ ਸਲਾਹ ਲੋਕਾਂ ਨੂੰ ਪ੍ਰਸ਼ਾਸਨ ਵੱਲੋਂ ਲਗਾਤਾਰ ਦਿੱਤੀ ਜਾ ਰਹੀ ਹੈ। ਪਾਣੀ ਦਾ ਪੱਧਰ ਵੱਧ ਰਿਹਾ ਹੈ, ਘਰਾਂ ਤੱਕ ਪਾਣੀ ਵੜ ਰਿਹਾ ਹੈ। ਕਈ ਘਰ ਇਸ ਪਾਣੀ ਦੇ ਵਹਾਅ ਵਿੱਚ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਵਿੱਚ ਵਹਿ ਚੁੱਕੇ ਨੇ। ਉੱਥੇ ਹੀ ਗੱਡੀਆਂ ਵੀ ਪਾਣੀ ਦੇ ਵਹਾਅ ਵਿੱਚ ਰੁੜਦੀਆਂ ਹੋਈਆਂ ਨਜ਼ਰ ਆਈਆਂ, ਯਾਨੀ ਕਿ ਵੱਡੇ ਪੱਧਰ ਤੇ ਜੋ ਨੁਕਸਾਨ ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਵਿੱਚ ਹੋਇਆ ਹੋਰ ਥਾਵਾਂ ਤੇ ਨਾ ਹੋਵੇ, ਇਹ ਇਸ ਸਮੇਂ ਤਮਾਮ ਲੋਕ ਅਰਦਾਸ ਕਰ ਰਹੇ ਨੇ। ਪਰ ਜੋ ਨੁਕਸਾਨ ਇਸ ਸਮੇਂ ਤੇ ਹੋ ਰਿਹਾ, ਬੱਦਲ ਫਟਣ ਦੀਆਂ ਘਟਨਾਵਾਂ ਲਗਾਤਾਰ ਹਿਮਾਚਲ ਪ੍ਰਦੇਸ਼ ਤੋਂ ਸਾਹਮਣੇ ਆ ਰਹੀਆਂ ਨੇ। ਅੱਜ ਵੀ ਮੰਡੀ ਜ਼ਿਲ੍ਹੇ ਤੋਂ, ਚੰਬਾ ਜ਼ਿਲ੍ਹੇ ਤੋਂ ਇਹ ਘਟਨਾਵਾਂ ਸਾਹਮਣੇ ਆਈਆਂ ਨੇ। ਇਹ ਗਨੀਮਤ ਰਹੀ ਕਿ ਜਾਨੀ ਨੁਕਸਾਨ ਹੁਣ ਤੱਕ ਨਹੀਂ ਹੋਇਆ ਹੈ, ਪਰ ਮਾਲੀ ਨੁਕਸਾਨ ਵੱਡੇ ਪੱਧਰ ਤੇ ਹੋ ਰਿਹਾ, ਭਾਵੇਂ ਸਰਕਾਰੀ ਸੰਪਤੀ ਦਾ ਕਹੀਏ ਜਾਂ ਫਿਰ ਨਿੱਜੀ ਸੰਪਤੀ ਦਾ, ਕਿਉਂਕਿ ਗੱਡੀਆਂ ਦਾ ਨੁਕਸਾਨ ਹੋ ਰਿਹਾ। ਇਸ ਪਾਣੀ ਦੇ ਵਹਾਅ ਵਿੱਚ ਰੁੜਦੀਆਂ ਹੋਈਆਂ ਗੱਡੀਆਂ ਨਜ਼ਰ ਆਉਂਦੀਆਂ ਨੇ। ਲੋਕ ਆਪਣੇ ਅਜ਼ੀਜ਼ ਜਿਹੜੇ ਨੇ, ਉਹਨਾਂ ਦੇ ਕਰੀਬੀ ਨੇ, ਉਹਨਾਂ ਨੂੰ ਖੋ ਰਹੇ ਨੇ। ਇਸ ਤੋਂ ਵੱਡਾ ਘਾਟਾ ਕਿਸੇ ਲਈ ਵੀ ਕੁਝ ਨਹੀਂ ਹੋ ਸਕਦਾ। ਪੂਰੀ ਜ਼ਿੰਦਗੀ ਦੀ ਕਮਾਈ ਜੋ ਆਪਣੇ ਘਰ ਤੇ ਕੋਈ ਵੀ ਮਨੁੱਖ ਲਗਾ ਦਿੰਦਾ ਹੈ, ਉਹ ਪੂਰੀ ਇਮਾਰਤ ਢਹਿੰਦੀ ਹੋਈ ਨਜ਼ਰ ਆਈ। ਤੇ ਇਸ ਤਰ੍ਹਾਂ ਦੀਆਂ ਤਸਵੀਰਾਂ ਪਹਿਲਾਂ ਵੀ ਸਾਹਮਣੇ ਆਈਆਂ ਸਨ ਤੇ ਇਸ ਦੇ ਕਾਰਨ ਵੀ ਸਾਹਮਣੇ ਆਏ। ਜੋ ਫੋਰ ਲੇਨ ਕੱਢਿਆ ਜਾ ਰਿਹਾ ਹੈ ਸ਼ਿਮਲਾ ਤੱਕ, ਉਸ ਨੂੰ ਇੱਕ ਵੱਡਾ ਕਾਰਨ ਮੰਨਿਆ ਗਿਆ, ਕਿਉਂਕਿ ਪੰਜਾਬ ਵਿੱਚ ਜਦੋਂ ਰਸਤਾ ਜਾਂਦਾ ਹਿਮਾਚਲ ਪ੍ਰਦੇਸ਼ ਨੂੰ ਤਾਂ ਆਲ ਵੈਦਰ ਰੋਡਸ ਕਦੇ ਵੀ ਸਕਸੈਸਫੁਲ ਹਿਮਾਚਲ ਪ੍ਰਦੇਸ਼ ਵਿੱਚ ਨਹੀਂ ਹੋਏ ਹੈ। ਜਿਹੜੇ ਪਹਾੜ ਕੱਟੇ ਜਾ ਰਹੇ ਨੇ ਉਹ ਨੱਬੇ ਡਿਗਰੀ ਤੇ ਕੱਟੇ ਜਾ ਰਹੇ ਨੇ ਤੇ ਉਹ ਵੀ ਸਾਇੰਟੀਫਿਕਲੀ ਠੀਕ ਨਹੀਂ ਹੈ। ਇਹ ਵੱਡੇ ਕਾਰਨ ਮੰਨੇ ਜਾ ਰਹੇ ਨੇ। ਤੇ ਕੁਦਰਤ ਦੇ ਨਾਲ ਜੇਕਰ ਖਿਲਵਾੜ ਇਸ ਸਮੇਂ ਤੇ ਕੀਤਾ ਜਾ ਰਿਹਾ ਤੇ ਕੁਦਰਤ ਵੀ ਆਪਣਾ ਕਹਿਰ ਇਸ ਸਮੇਂ ਹਿਮਾਚਲ ਪ੍ਰਦੇਸ਼ ਦੇ ਨਾਲ ਨਾਲ ਹੋਰ ਸੂਬਿਆਂ ਵਿੱਚ ਦਿਖਾ ਰਹੀ ਹੈ। ਤੇ ਇਸ ਸਮੇਂ ਅਸੀਂ ਤੁਹਾਡੇ ਤੋਂ ਇਹੀ ਗੁਜ਼ਾਰਿਸ਼ ਕਰਾਂਗੇ ਕਿ ਤੁਸੀਂ ਪਹਾੜਾਂ ਦਾ ਰੁਖ ਨਾ ਕਰੋ, ਹਾਲਾਤ ਬਿਲਕੁਲ ਠੀਕ ਨਹੀਂ ਹੈ। ਕਦੇ ਵੀ ਹੜ੍ਹ ਵਰਗੀ ਸਥਿਤੀ ਬਣ ਜਾਂਦੀ ਹੈ ਉੱਥੇ ਇਸ ਸਮੇਂ ਤੇ, ਖਾਸ ਤੌਰ ਤੇ ਜਦੋਂ ਮੀਂਹ ਦਾ ਮੌਸਮ ਹੁੰਦਾ ਮੌਨਸੂਨ ਦਾ, ਤਾਂ ਲਗਾਤਾਰ ਮੀਂਹ ਪੈ ਰਿਹਾ ਹੈ ਹਿਮਾਚਲ ਪ੍ਰਦੇਸ਼ ਵਿੱਚ, ਜੋ ਕਈ ਲੋਕਾਂ ਦੇ ਲਈ ਇਸ ਸਮੇਂ ਖਤਰਾ ਬਣਿਆ ਹੋਇਆ ਹੈ। ਅਕਸਰ ਮੀਂਹ ਨੂੰ ਰਾਹਤ ਵਜੋਂ ਦੇਖਿਆ ਜਾਂਦਾ ਹੈ, ਫਸਲਾਂ ਦੇ ਲਈ ਸਹੀ ਦੇਖਿਆ ਜਾਂਦਾ ਹੈ, ਪਰ ਜ਼ਿਆਦਾਤਰ ਥਾਵਾਂ ਤੇ ਇਸ ਸਮੇਂ ਮੀਂਹ ਆਫਤ ਬਣਦਾ ਹੋਇਆ ਨਜ਼ਰ ਆ ਰਿਹਾ ਹੈ।